ਕਿ ਮਮਤਾ ਹੈ ਕੀ। ਬਾਂਦਰ ਨੂੰ ਫੜਨ ਦੇ ਲਈ ਇੱਕ ਛੋਟਾ ਜਿਹਾ ਕੁੱਜਾ ਲਿਆ ਮਨੁੱਖ ਨੇ, ਸ਼ਿਕਾਰੀ ਨੇ ਇੱਕ ਛੋਟਾ ਜਿਹਾ ਕੁੱਜਾ ਲਿਆ ਔਰ ਉਹਦੇ ਵਿੱਚ ਛੋਲੇ ਪਾ ਦਿੱਤੇ ਨੇ। ਕੁੱਜੀ ਦਾ ਘੇਰਾ ਹੈ ਉਹ ਇੰਨਾ ਕੁ ਹੈ ਕਿ ਖਾਲੀ ਹੱਥ ਤੇ ਅੰਦਰ ਜਾ ਸਕਦਾ ਹੈ, ਪਰ ਭਰਿਆ ਹੋਇਆ ਹੱਥ ਬਾਹਰ ਨਹੀਂ ਆ ਸਕਦਾ। ਹੁਣ ਬਾਂਦਰ ਨੇ ਹੱਥ ਅੰਦਰ ਪਾਇਆ ਤੇ ਛੋਲੇ ਜਿਹੜੇ ਅੰਦਰ ਪਏ ਸਨ ਉਹਦੇ ਨਾਲ ਮੁੱਠ ਭਰ ਲਈ ਹੈ। ਹੁਣ ਮੁੱਠ ਜਦੋਂ ਭਰੀ ਗਈ ਤੇ ਬਾਹਰ ਕੱਢਣ ਲੱਗਾ ਤੇ ਬਾਹਰ ਹੱਥ ਨਿਕਲਿਆ ਕੋਈ ਨਾ। ਬੜੀ ਕੋਸ਼ਿਸ਼ ਕੀਤੀ ਕਿ ਮੇਰਾ ਹੱਥ ਬਾਹਰ ਨਿਕਲ ਜਾਏ। ਹੁਣ ਹੱਥ ਬਾਹਰ ਕੱਢਣਾ ਤੇ ਛੋਲੇ ਛੱਡਣੇ ਪੈਣਗੇ, ਪਰ ਛੋਲਿਆਂ ਦੀ ਮਮਤਾ ਹੈ, ਛੋਲਿਆਂ ਦਾ ਮੋਹ ਹੈ। ਕਿਉਂ ਜੇ ਮੈਂ ਛੋਲੇ ਛੱਡ ਦਿੱਤੇ ਤੇ ਮੈਂ ਖਾਵਾਂਗਾ ਕੀ? ਹੁਣ ਯਤਨ ਕਰ ਰਿਹਾ ਛੁਟਕਾਰਾ ਕਰਨ ਦਾ, ਛੁੱਟਣ ਦਾ, ਤੇ ਇੰਨੇ ਸ਼ਿਕਾਰੀ ਆਇਆ, ਉਹਨੇ ਬਾਂਦਰ ਨੂੰ ਫੜ ਲਿਆ। ਤੇ ਬਾਂਦਰ ਨੂੰ ਜਦੋਂ ਫੜਿਆ, ਉਹਨੂੰ ਕੁਝ ਨਾਚ ਸਿਖਾਏ ਨੇ ਆਪਣੇ ਗੁਜ਼ਾਰੇ ਦੇ ਲਈ ਕਿ ਮੇਰਾ ਗੁਜ਼ਰਾਨ ਹੋ ਜਾਏ। ਕਹਿੰਦੇ ਫਿਰ ਉਹ ਬਾਂਦਰ ਜਿਹੜਾ ਛੋਲਿਆਂ ਦੇ ਮੋਹ ਦੇ ਕਰਕੇ ਸ਼ਿਕਾਰੀ ਦੀ ਪਕੜ ਦੇ ਵਿੱਚ ਆ ਗਿਆ, ਜਿਹੜਾ ਆਹਾਰ ਨੂੰ ਉਹ ਖਾਣਾ ਚਾਹੁੰਦਾ ਸੀ, ਜਿਹਨਾਂ ਛੋਲਿਆਂ ਨੂੰ ਖਾਣਾ ਚਾਹੁੰਦਾ ਸੀ, ਉਹੀ ਛੋਲੇ ਉਹਦੀ ਫਾਹੀ ਦਾ ਕਾਰਨ ਬਣ ਗਏ। ਉਹੀ ਆਹਾਰ ਜਿਹਨੂੰ ਉਹ ਖਾਣਾ ਚਾਹੁੰਦਾ ਸੀ, ਉਹੀ ਆਹਾਰ ਉਸ ਨੂੰ ਸ਼ਿਕਾਰੀ ਦੇ ਫਾਹੀ ਪਾ ਗਿਆ, ਸ਼ਿਕਾਰੀ ਦੇ ਵਸ ਪਾ ਗਿਆ। ਬਾਂਦਰ ਹੈ ਤੇ ਬੜਾ ਸਿਆਣਾ, ਚੰਚਲ ਵੀ ਬੜਾ, ਪਰ ਇੱਕ ਛੋਲਿਆਂ ਦੀ ਮੁੱਠ ਦੇ ਕਾਰਨ ਸ਼ਿਕਾਰੀ ਦੇ ਫਾਹੀ ਦੇ ਵਿੱਚ ਪੈ ਗਿਆ। ਪਾਤਸ਼ਾਹ ਜੀ ਨੇ ਬੜਾ ਸੁੰਦਰ ਬਚਨ ਦਿੱਤਾ ਹੈ। ਪਾਤਸ਼ਾਹ ਜੀ ਕਹਿੰਦੇ, ਮਰਕਟ ਮੁਸਤੀ ਅਨਾਜ ਕੀ ਮਨ ਬੌਰਾ ਰੇ ਲੀਨੀ ਹਾਥ ਪਸਾਰ। ਕਿ ਹੱਥ ਪਸਾਰ ਕੇ ਛੋਲਿਆਂ ਦੀ ਮੁੱਠ ਭਰ ਲਈ, ਪਰ ਜਦੋਂ ਬਾਹਰ ਕੱਢਣ ਲੱਗਾ ਹੱਥ ਬਾਹਰ ਨਿਕਲਿਆ ਕੋਈ ਨਾ। ਛੂਟਣ ਕੋ ਸਹਿਸਾ ਪਰਿਆ ਮਨ ਬੌਰਾ ਰੇ ਨਾਚਿਓ ਘਰ ਘਰ ਬਾਹਰ। ਕਿ ਘਰ ਘਰ ਦੇ ਅੱਗੇ ਫਿਰ ਨੱਚਦਾ ਹੈ ਉਸ ਨਿੱਕੀ ਜਿਹੀ ਛੋਲਿਆਂ ਦੀ ਮੁੱਠ ਦੇ ਕਾਰਨ, ਉਹਦੀ ਮਮਤਾ ਦੇ ਕਾਰਨ ਘਰ ਘਰ ਦੇ ਅੱਗੇ ਨੱਚਦਾ ਹੈ। ਇਹੀ ਮਮਤਾ ਹੈ।